ਬਾਬਾ ਜੀ ਦੇ ਮੈਂ ਕਿਹਾ ਜੀ ਜ਼ਰੂਰ ਦਰਸ਼ਨ ਕਰਕੇ ਆਉਣੇ ਕਿ ਮੈਂ ਵੀ ਇਸ ਯੋਗਦਾਨ ਪਾਉਣਾ ਚਾਹੁੰਦਾ ਜੀ ਇਸ ਵੱਡੀ ਜੰਗ ਦੇ ਵਿੱਚ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ
ਆਹ ਕੋਈ ਬੰਦਾ ਤੁਹਾਡਾ ਨਾਲ ਆ, ਬਾਬੇ ਦੇ ਨਾਲ ਪੁਰਾਣੇ ਜੁੜੇ ਜੀ, ਜੁੜੇ ਜੀ, ਅੱਜ ਕਿਹੜੇ ਨਵੇਂ ਆ ਜੀ।
ਹਾਂਜੀ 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 ਹਾਂਜੀ।
ਰਾਸ਼ਨ ਬਹੁਤ ਆ ਰਿਹਾ।
ਨਹੀਂ, ਮੈਂ ਸੋਚਿਆ ਕਿ ਜੇ ਡੀਜ਼ਲ ਦੀ ਸੇਵਾ ਜਾਂ ਫਿਰ ਕੈਸ਼
ਉਹ ਠੀਕ ਆ, ਪਰ ਅਜੇ ਥੋੜਾ ਜਿਹਾ ਆਪਾਂ ਨੂੰ ਰੁਕਣ ਦੀ ਲੋੜ ਆ, ਥੋੜੀ ਜਿਹੀ ਰੁਕਣ ਦੀ ਲੋੜ ਆ ਕਿ ਮਾੜਾ ਜਿਹਾ ਪਾਣੀ ਉੱਤਰ ਜਾਵੇ, ਫਿਰ ਸਰਵੇ ਕਰਕੇ ਕਿਹਨੂੰ ਲੋੜ ਆ, ਕਿਉਂਕਿ ਰਾਹ 'ਚ ਖੁੱਲੀ ਜਾਂਦੇ ਆ, ਤੁਹਾਡੀਆਂ ਗੱਡੀਆਂ ਆਈਆਂ।
ਹੈ। ਹਾਂ ਹਾਂ, ਇੱਕ ਤਾਂ ਜੀ ਮੈਂ ਇੱਕ ਦੇਖੋ ਛੋਟਾ ਮੋਟਾ ਜੇ ਕੋਈ ਸੇਵਾ ਹੀ ਹੈ ਦਿਲੋਂ ਜਿਹੜੇ ਹੈਗੇ ਜਿਹੜੇ ਕਰਨਾ ਚਾਹੁੰਦਾ ਜੀ। ਤੇ ਮੈਂ ਇੱਕ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਕਿ ਡੀਜ਼ਲ ਜਿੰਨਾ ਵੀ ਲੋੜ ਹੋਏ, ਇੱਕ ਡੀਜ਼ਲ, ਇੱਕ ਮਿੰਟ, ਇੱਕ ਮਿੰਟ, ਇੱਕ ਡੀਜ਼ਲ ਦੀ, ਇੱਕ ਟਰੈਕਟਰਾਂ ਦੀ ਜੇ ਲੋੜ ਪਏ, ਟਰੈਕਟਰ
ਠੀਕ ਹੈ,
ਭੇਜਣ ਵਾਲਾ ਭੇਜਦੇ ਆ, ਅੱਗੇ ਸਹੀ ਲੋਕਾਂ 'ਚ ਪਹੁੰਚ
ਪਹੁੰਚ ਨਹੀਂ ਰਿਹਾ। ਹੁਣ ਅਸੀਂ ਕੀ ਕੀਤਾ ਜੀ, ਮੈਂ ਬਾਬਾ ਕੱਲ੍ਹ ਅਸੀਂ ਤਕਰੀਬਨ 500 ਟਰੱਕ ਇਕੱਠਾ ਕਰ ਚਾਰੇ ਦਾ, 500 ਟਰੱਕ ਤੂੜੀ ਦਾ ਇਕੱਠਾ ਕਰ ਲਿਆ ਜੀ, ਫੌਗਿੰਗ ਮਸ਼ੀਨ ਕਰ ਲਈ, 30,000 ਕੁਇੰਟਲ ਕਣਕ ਕਰ ਲਈ। ਉਹ ਜੇ ਇੱਕ ਤਾਂ ਗਰੀਬਾਂ ਵਾਸਤੇ, ਇੱਕ ਅਸੀਂ ਬੀ ਵਾਸਤੇ ਮੈਂ ਸਾਰੀ ਇਕੱਠੀ ਕਰਾ ਲਈ। ਫਿਰ ਜਦੋਂ ਪਾਣੀ ਥੱਲੇ ਜਾਊਗਾ ਜੀ ਤੇ ਫਿਰ ਡੀਜ਼ਲ 10 ਲੱਖ ਲੀਟਰ ਅਸੀਂ ਪਲਾਨ ਬਣਾਇਆ ਕਿ 10 ਲੱਖ ਲੀਟਰ ਜਿੱਥੇ ਜਿੱਥੇ ਕਿਸਾਨ ਨੂੰ ਲੋੜ ਹੈ ਉਹ ਸੇਵਾ ਕਰਾਂਗੇ।
ਠੀਕ ਹੈ।
ਤੇ ਆਪ ਜੀ, ਪਰ ਆਪ ਜੀ ਦੇ ਆਪ ਜਿਵੇਂ ਆਪ ਜੀ ਕਹੋ।
ਅਸੀਂ ਆ ਪਿਛਲੇ ਸਾਲ ਅਸੀਂ ਪੱਧਰੀਆਂ ਕੀਤੀਆਂ 23 ਚ ਸਾਰੀ
ਹਾਂ ਹਾਂ, ਔਰ ਬਹੁਤ ਲੋੜ ਹੈ,
50 50
ਟਰੈਕਟਰ ਲਾ ਕੇ ਪੱਧਰੇ ਕੀਤੇ,
ਬਹੁਤ ਲੋੜ ਹੈ ਜੀ, ਬਹੁਤ।
50 50 ਟਰੈਕਟਰ ਚੱਲਦੇ ਨੇ ਬਾਬਾ
ਅਸੀਂ ਪੱਧਰੀਆਂ ਕੀਤੀਆਂ ਸਾਲ
ਨਹੀਂ,
ਜੀ।
ਚ ਪੱਧਰੀਆਂ ਕਰਕੇ ਭੁੱਖੇ ਉਹ ਹਾਲ ਹੋ ਗਿਆ,
ਮੈਂ ਉਹੀ ਕਹਿਣਾ ਜੀ, ਟਰੈਕਟਰ ਵੀ ਅਸੀਂ ਆਪ ਜੀ, ਜੇ ਆਪ ਜੀ ਆਦੇਸ਼ ਦੇਣ ਅਸੀਂ ਉੱਥੋਂ ਭੇਜ ਦਾਂਗੇ ਜੀ। ਪੰਜਾਬ ਦੂਜੇ ਸਾਡੇ ਜਿੱਥੇ ਕਿਹੜੇ ਹਲਕੇ 'ਚ ਪ੍ਰੋਬਲਮ ਨਹੀਂ ਨਾ,
ਕਿਉਂਕਿ ਸਾਡੇ ਤੋਂ ਏਰੀਆ
ਆਪ ਜੀ ਜਿੱਥੇ ਵੀ ਕੋਈ ਸਾਡੀ ਲੋੜ ਪਈ ਨਾ ਜੀ ਸਾਧਨਾਂ ਦੀ ਤੇ ਡੀਜ਼ਲ ਦੀ ਜਾਂ ਕਿਤੇ, ਆਪ ਜੀ ਆਦੇਸ਼ ਕਰਦੇ ਤੇ ਮੈਂ ਨਾਲ ਦੇ ਨਾਲ ਉੱਥੇ ਪਹੁੰਚਾ ਦੇਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਰਪੰਚ ਸਾਹਿਬ ਨੂੰ ਵੀ ਕਹਾਂ, ਹਾਂ, ਜਿੱਥੇ ਵੀ ਸਾਡੇ ਸਾਰੀ ਅਸੀਂ ਸਾਰੀ ਤਿਆਰੀ 'ਚ ਹੈ। ਜਿੱਥੇ ਆਉਣ ਲੱਗੇ ਵੀਰ ਜੀ, ਪਿੱਛੇ ਆਉਣ ਲੱਗੇ। ਮੇਰਾ ਇੱਕ ਆ ਮੁੰਡਾ ਜੀ ਸਾਡਾ ਇੱਥੇ ਖੜਾ ਨਛੱਤਰ ਹੈ ਸਾਡਾ, ਇੱਥੇ ਹੀ ਰਹਿੰਦਾ। ਇਹ ਨੰਬਰ ਲੈ ਲੈ ਯਾਰ ਨਛੱਤਰ ਦਾ।
ਤੁਹਾਡਾ ਪਿੰਡ ਇਹੀ ਆ।
ਬਾਬਾ ਜੀ ਦਾ ਜਦੋਂ ਹੀ ਫੋਨ ਆਇਆ, ਬਾਬਾ ਜਦੋਂ ਹੀ ਫੋਨ ਨਾਲ ਦੇ ਨਾਲ ਦੱਸ ਦਿਓ ਜੋ ਚੀਜ਼ ਦੀ, ਜਿਵੇਂ ਆਪਾਂ ਟਰੈਕਟਰਾਂ ਦੀ, ਡੀਜ਼ਲ ਦੀ ਜਾਂ ਕਿਸੇ ਚੀਜ਼ ਦੀ।
ਉੱਥੇ ਵੀ ਹੁਣ ਬਾਬਾ ਲਾਗੇ ਆ ਤਾਂ ਡੀਜ਼ਲ ਡੋਲ ਦਿੱਤਾ ਵਾ ਬਾਬੂਪੁਰਾ ਨਾ, ਬਾਬੂਪੁਰਾ ਡੀਜ਼ਲ ਰਹਿ ਦਿੱਤਾ ਤਾਂ 5 ਸਾਲਾਂ ਕੋਈ ਕੰਮ ਕੀਤਾ, ਲੋਕ ਬਹੁਤ ਵਧੀਆ ਕਰ ਰਹੇ ਆ।
ਹਾਂਜੀ, ਹਾਂ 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 ਹਾਂਜੀ। ਨਹੀਂ, ਆਪਣਾ ਫਰਜ਼ ਹੈ ਜੀ, ਫਰਜ਼ ਬਣਦਾ ਜੀ, ਆਪਣੀ ਕੌਮ ਦਾ ਫਰਜ਼ ਬਣਦਾ।
ਇਹ ਚਾਹੀਦਾ, ਫਰਜ਼ ਵੀ ਬਣਦਾ ਵਾ। ਹਾਂ
ਪਰ ਮੈਂ ਬਾਬਾ ਜੀ ਇੰਨੀ ਜਿਹੜੀ ਖੁਸ਼ੀ ਹੈ ਕਿ ਕੌਮ ਚੜ੍ਹਦੀ ਕਲਾ 'ਚ
ਇਹ ਚ ਕੋਈ ਸ਼ੱਕ ਵਾਲੀ ਗੱਲ
ਹਾਂ, ਮਾਰਾ ਮੇਰਾ
ਤੇ ਦੇਖੋ, ਨਾ ਸੈਂਟਰ ਨੇ ਨਾ ਸੂਬੇ ਨੇ ਜਾਂ ਕਿਸੇ ਹੋਰ ਦੇਸ਼ ਦੇ ਕੋਨੇ 'ਚੋਂ ਮਦਦ ਆਈ ਹੈ, ਆਪਣੀ ਕੌਮ ਨੇ ਆਪ ਹੀ ਪੈਰਾਂ ਤੇ ਜ਼ਿੰਮੇਵਾਰੀ ਲੈ ਕੇ ਸਾਰਾ ਕੁਝ।
ਨਹੀਂ। ਤੁਸੀਂ ਦੇਖੋ 2023 ਚ ਪਾਣੀ ਘੱਟ ਹੀ ਤੇ ਨੁਕਸਾਨ ਬਹੁਤ ਹੋ ਗਿਆ।
ਹਾਂਜੀ,
ਤੇ 25 ਚ ਪਾਣੀ ਵੀ ਵੱਧ, ਤਾਂ ਵੀ ਮਹਾਰਾਜ ਕਿਰਪਾ ਨਾਲ ਪੂਰਾ ਕੰਟਰੋਲ ਰਾਤ ਦਿਨ ਫੌਜਾਂ ਤੇ ਆ।
ਹਾਂ, ਮੈਂ ਦੇਖਿਆ ਬਹੁਤ ਜਗ੍ਹਾ ਤੇ ਬੰਦ ਜਿਹੜਾ ਬੰਨ ਲਏ ਆਪਣੇ ਬੰਦਿਆਂ ਨੇ ਦਿਨ ਰਾਤ ਮਿਹਨਤ ਕਰਕੇ।
ਸਾਰੇ ਪੂਰੇ ਪੰਜਾਬ 'ਚ ਐਂ ਲੱਗੇ, ਪਰ ਸਾਡੇ ਦੋ ਜਥੇਦਾਰ ਪੱਕੇ ਮਜ਼ਬੂਤ ਆ।
ਹਾਂਜੀ।
ਠੀਕ ਆ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
2023 ਤੇ
860 ਕਿੱਲੇ ਪੜੀ ਇਹਦੀ, 860 ਹੀ ਰਹਿ ਗਿਆ, ਦੂਸਰਾ ਖਰਾਬ ਹੋ ਗਿਆ।
ਹਾਂ ਹਾਂ ਹੂੰ ਹੂੰ
ਓਏ ਆਪਾਂ ਤੇਲ ਦੇ ਨੰਬਰ ਦਾ ਮੰਗਿਓ, ਤੇਲ ਕਿੰਨਾ ਚਾਹੀਦਾ?
ਚਲੋ ਕਹਿਣਗੇ ਸਾਹੀ ਪੈਸੇ ਨੂੰ ਕੋਈ ਆਪਦੀ ਗੁਜ਼ਾਰ ਦੱਸਣੀ ਹੈ,
ਸਾਨੂੰ
ਤੁਸੀਂ
ਸਾਡੀ ਮੁਸ਼ਕਲ ਦੱਸਣੀ ਇਹ।
ਤੇਲ ਦਿਓ ਜੀ, ਡੀਜ਼ਲ ਦਿਓ।
ਡੀਜ਼ਲ ਦਿਓ ਖੁੱਲਾ ਡੁੱਲਾ ਜੀ।
ਟਰੈਕਟਰ ਅਸੀਂ ਵਾਧੂ ਸਾਡੇ ਕੋਲ ਇੱਥੇ ਮਾਰੀ ਮਿਹਰ ਆ ਤੇ ਡੀਜ਼ਲ ਦੱਸੋ।
ਹਾਂ ਹਾਂ ਤੁਸੀਂ ਕੋਈ ਕਮੇਟੀ ਬਣਾਈ ਹੈ, ਕਿਵੇਂ ਕੀਤੀ
ਕਮੇਟੀ ਬਣਾਈ, ਬਣਾ ਲਾਂਗੇ ਕਮੇਟੀ।
ਕਮੇਟੀ।
ਹੈ ਤੁਸੀਂ?
ਕਮੇਟੀ ਬਣਾ ਲਾਂਗੇ, ਸਾਡੇ ਇਹੋ ਜਿਹਾ ਪਿੰਡ ਨਹੀਂ ਹੈਗਾ ਜਿਹੜਾ
ਮੈਨੂੰ ਮੇਰਾ ਮਤਲਬ ਤੁਹਾਨੂੰ 4000 ਲੀਟਰ ਭੇਜ ਦਈਏ।
ਨਹੀਂ, ਜ਼ਿਆਦਾ ਕਰੀਏ ਜੀ।
ਤੁਸੀਂ ਐਂ ਕਰੋ, ਮੇਰੀ ਗੱਲ ਸੁਣੋ, ਤੇਲ ਦੀ ਕੋਈ ਸਮੱਸਿਆ ਨਹੀਂ, 4000 ਹੁਣ ਲੈ ਲਓ।
ਜ਼ਿਆਦਾ 10 10,000।
ਆਹ ਨਛੱਤਰ ਮੇਰਾ ਮੁੰਡਾ ਪੀਏ ਨਾਲ ਹੈ, ਟੈਲੀਫੋਨ ਕਰ ਦਿਓ, ਉਹਨਾਂ ਵਾਪਸ ਵੀ ਹੋਰ ਭੇਜ ਦਿਓ।
ਬੋਲੇ ਸੋ ਨਿਹਾਲ।
ਸਾਡਾ ਸਰ ਪਿੰਡ ਬਹੁਤ ਸਾਡਾ ਵਾਈਡ ਏਰੀਆ ਬਹੁਤ।